Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਨਗਰ ਨਿਗਮ ਚੋਣਾਂ, ਨਗਰ ਕੌਂਸਲ ਚੋਣਾਂ, ਉਹਨਾਂ ਦੇ ਨਤੀਜੇ, ਨਤੀਜਿਆਂ ਤੋਂ ਬਾਅਦ ਜੋੜ ਤੋੜ ਦੀ ਰਾਜਨੀਤੀ, ਖਰੀਦੋ ਫਰੋਖਤ ਦਾ ਦੌਰ, ਕਿਉਂਕਿ ਲੈ ਦੇ ਕੇ ਇਕੱਲੇ ਪਟਿਆਲੇ ਤੋਂ ਬਿਨਾਂ ਹੋਰ ਚਾਰੇ ਨਗਰ ਨਿਗਮ ਦੇ ਵਿੱਚ ਕਿਸੇ ਵੀ ਧਿਰ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ। ਵੈਸੇ ਨਤੀਜੇ ਤਾਂ ਕਹਿੰਦੇ ਆ ਕਿ aamadmiparty ਜਲੰਧਰ ਤੇ ਲੁਧਿਆਣੇ 'ਚ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਇਹੀ ਨਤੀਜੇ ਕਹਿੰਦੇ ਆ ਕਿ ਅੰਮ੍ਰਿਤਸਰ ਤੇ ਫਗਵਾੜੇ 'ਚ congress ਵੱਡੀ ਧਿਰ ਵਜੋਂ ਸਾਹਮਣੇ ਆਈ ਹੈ ਤੇ ਪਟਿਆਲਾ ਬਕਾਇਦਾ ਤੌਰ ਤੇ aamadmiparty ਨੇ ਸਪਸ਼ਟ ਬਹੁਮਤ ਨਾਲ ਹਾਸਲ ਕਰ ਲਿਆ। ਸੋ ਪਟਿਆਲੇ 'ਚ ਤਾਂ ਉਹਨਾਂ ਦਾ ਮੇਅਰ ਬਣ ਗਿਆ, ਤੈਅ ਹੈ, ਪਰ ਉਹ ਜਲੰਧਰ ਤੇ ਲੁਧਿਆਣੇ ਲਈ ਜੱਦੋ-ਜਹਿਦ 'ਚ ਨੇ ਤੇ ਲੁਧਿਆਣੇ 'ਚ ਇੱਕ ਨਵੇਂ ਪੈਂਤੜੇ ਰਾਹੀਂ congress ਤੇ ਭਾਜਪਾ ਵੀ ਜੱਦੋ-ਜਹਿਦ 'ਚ ਹੈ ਤੇ ਅੰਮ੍ਰਿਤਸਰ ਤੇ ਫਗਵਾੜੇ 'ਚ congress ਨੂੰ ਲੱਗਦਾ ਕਿ ਅਸੀਂ ਆਪਣੀ ਮੇਅਰ ਤੇ ਪ੍ਰਧਾਨ ਬਣਾ ਸਕਦੇ ਹਾਂ, ਮੇਅਰ ਬਣਾ ਸਕਦੇ ਹਾਂ। ਸੋ ਓਵਰਆਲ ਤੌਰ ਤੇ ਜੇਕਰ ਦੇਖੀਏ ਤਾਂ ਇਕਤਾਲੀ ਨਗਰ ਕੌਂਸਲਾਂ ਦੇ ਵਿੱਚੋਂ ਛੱਬੀ aamadmiparty ਲੈ ਕੇ ਗਈ ਹੈ ਤੇ ਤਿੰਨ ਕੁ ਤੇ congress ਕਾਬਜ਼ ਆ, ਬਾਕੀਆਂ ਤੇ ਮਤਲਬ ਕਿਤੇ ਆਜ਼ਾਦ ਦੇ ਸਹਾਰੇ ਹੈਗੇ ਆ, ਕਿਤੇ ਆਜ਼ਾਦ ਨਾਲ ਵੀ ਗੱਲ ਨਹੀਂ ਬਣ ਰਹੀ। ਸੋ ਪਰ ਪੰਜ ਨਗਰ ਨਿਗਮ ਅੰਮ੍ਰਿਤਸਰ, ਜਲੰਧਰ, ਫਗਵਾੜਾ, ਲੁਧਿਆਣਾ ਤੇ ਉਹ ਤੋਂ ਬਾਅਦ ਪਟਿਆਲਾ, ਇਹਨਾਂ ਪੰਜਾਂ ਦੇ ਹਵਾਲੇ ਨਾਲ ਜਦੋਂ ਆਪਾਂ ਦੇਖਦੇ ਹਾਂ ਤਾਂ ਇੱਕ ਪਹਿਲੂ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਪੰਜਾਬ ਦਾ ਸਮੁੱਚੀ ਰਾਜਨੀਤੀ ਤੋਂ ਮੋਹ ਭੰਗ ਹੈ। ਪੰਜਾਬ ਸਿੱਧੇ ਰੂਪ ਦੇ ਵਿੱਚ ਲੀਡਰਸ਼ਿਪ ਦੀ ਤਲਾਸ਼ 'ਚ ਹੈ। ਇਹ ਸਥਾਨਕ ਪਹਿਲੂ ਹੈ। ਇਹ ਸ਼ਹਿਰਾਂ ਦੀਆਂ ਵੋਟਾਂ ਸੀ ਜਿੱਥੇ aamadmiparty ਕਹਿੰਦੀ ਕਿ ਲਓ ਅਸੀਂ ਢੋਲ ਦੇ ਡਗੇ ਤੇ ਚੋਣ ਜਿੱਤਣੀ ਆ, ਸਰਕਾਰ ਸਾਡੀ ਆ, ਤੰਤਰ ਸਾਡਾ, ਜੰਤਰ ਸਾਡਾ। ਜੇ ਇਹੀ ਵੋਟਾਂ ਪੰਚਾਇਤੀ ਚੋਣਾਂ ਵਾਂਗ ਪਰਚੀ ਨਾਲ ਪਈਆਂ ਹੁੰਦੀਆਂ ਤਾਂ ਸਫਾਇਆ ਤੈਅ ਸੀ ਸਾਰਿਆਂ ਦਾ। ਪਰ ਇਹ ਹੁਣ ਈਵੀਐਮ, ਵੈਸੇ ਤਾਂ ਈਵੀਐਮ ਤੇ ਵੀ ਸਵਾਲ ਉੱਠਦੇ ਨੇ, ਈਵੀਐਮ ਮੈਨੇਜ ਹੁੰਦੀ ਹੈ ਜੀ, ਪਰ ਇੱਥੇ ਇਹ ਕਹਿੰਦੇ ਜੀ ਈਵੀਐਮ ਕਰਕੇ ਮਤਲਬ ਕਾਂਗਰਸੀ ਕਹਿੰਦੇ ਅਸੀਂ ਵੀ ਕਈ ਥਾਂ ਬਚ ਗਏ, ਅਕਾਲੀ ਕਹਿੰਦੇ ਸਾਡਾ ਵੀ ਖਾਤਾ ਖੁੱਲ੍ਹ ਗਿਆ ਦੁਬਾਰਾ ਹੈਂ, ਤੇ bjp ਕਹਿੰਦੀ ਲੈ ਵੀ ਸਾਡੀ ਵੀ ਗੱਲ ਬਣ ਗਈ। ਹੁਣ ਇਹ ਉਸੇ ਈਵੀਐਮ ਦੇ ਸਾਰੇ ਆਪਣੇ ਆਪ ਨੂੰ ਬਚਾ ਚ ਰੱਖਦੇ ਨੇ। ਪਰ aamadmiparty ਨੂੰ ਲੱਗਦਾ ਕਿ ਈਵੀਐਮ ਰਾਹੀਂ ਸਾਡਾ ਨੁਕਸਾਨ ਹੋ ਗਿਆ, ਜੇ ਦੂਜੀ ਤਰ੍ਹਾਂ ਹੁੰਦੀ ਸ਼ਾਇਦ ਅਸੀਂ ਉੱਪਰ ਥੱਲੇ ਕਰ ਲੈਂਦੇ। ਪਰ ਪੰਜਾਬ ਦੇ ਲੋਕਾਂ ਨੇ ਵਿਅਕਤੀ ਨੂੰ ਦੇਖਿਆ ਮੈਨੂੰ ਲੱਗਦਾ ਪਾਰਟੀ ਨਾਲੋਂ ਜ਼ਿਆਦਾ। ਹਾਂ, ਧੱਕੇ ਬੱਕੇ ਜਿੱਥੇ ਕਾਗਜ਼ੇ ਰੱਦ ਕਰਾ ਲਏ, ਉਹ ਖਾਤੇ ਵਾਤੇ ਤਾਂ ਚਲੀ ਗਈਆਂ ਸਰਕਾਰ ਦੇ, ਪਰ ਫਿਰ ਵੀ ਜਿਸ ਤਰ੍ਹਾਂ ਦੇ ਨਤੀਜੇ ਆਏ ਨੇ ਉਹਦੇ ਵਿੱਚੋਂ ਇੱਕ ਗੱਲ ਪੱਕ ਹੈ ਕਿ ਲੋਕ ਖੁੱਲ੍ਹ ਕੇ ਕਿਸੇ ਵੀ ਧਿਰ ਨਾਲ ਨਹੀਂ ਹੈਗੇ। ਚਲੋ ਆਪਾਂ ਨਤੀਜਿਆਂ ਦੀ ਨਜ਼ਰਸਾਨੀ ਤੋਂ ਗੱਲ ਸ਼ੁਰੂ ਕਰਦੇ ਹਾਂ। ਪੰਜ ਨਗਰ ਨਿਗਮ, ਮੈਂ ਜੇਕਰ ਗੱਲ ਜਲੰਧਰ ਦੀ ਕਰਾਂ, ਜਲੰਧਰ ਦੇ ਵਿੱਚ ਮਤਲਬ ਪਚਾਸੀ ਸੀਟਾਂ ਨੇ, ਬਹੁਮਤ ਲਈ ਇਕਤਾਲੀ ਚਾਹੀਦੀਆਂ ਨੇ ਤੇ ਬਹੁਤ ਨੇੜੇ ਨੇੜੇ ਆ ਸਥਿਤੀ। aamadmiparty ਇੱਥੇ ਉਨਤਾਲੀ ਜਿੱਤ ਗਈ, ਇਕਤਾਲੀ ਤੋਂ ਦੋ ਹੀ ਘੱਟ ਨੇ ਤੇ ਉੱਥੇ ਉਹਦੀ ਗੱਲ ਮਤਲਬ ਤਰਤਾਲੀ ਜੇ ਬਹੁਮਤ ਲਈ ਚਾਹੀਦੀਆਂ ਨੇ ਤਾਂ ਉਹਦੇ ਕੋਲ ਉਨਤਾਲੀ ਨੇ, ਤਾਂ ਉਹਨੂੰ ਚਾਰ ਸੀਟਾਂ ਦੀ ਲੋੜ ਆ, ਪਰ ਅਦਰਜ਼ ਵੀ ਤਿੰਨ ਨੇ ਉੱਥੇ, ਅਕਾਲੀ ਹੈ ਨਹੀਂ ਉੱਥੇ ਤੇ bjp ਉੱਥੇ ਆਪਣੇ ਪੈਰ ਜਮਾ ਗਈ। congress ਦੀਆਂ ਵੀ ਠੀਕ ਠਾਕ ਸੀਟਾਂ ਆ ਗਈਆਂ, ਪਰ ਪਿਛਲੀ ਵਾਰ ਨਾਲੋਂ ਖੂਬ ਘੱਟ ਗਈਆਂ। ਜਲੰਧਰ ਦੀਆਂ ਪਚਾਸੀ ਸੀਟਾਂ ਚੋਂ ਬਹੁਮਤ ਲਈ ਤਰਤਾਲੀ ਚਾਹੀਦੀਆਂ ਸੀ, aamadmiparty ਉਨਤਾਲੀ ਸੀਟਾਂ ਲੈ ਗਈ, ਸਿੱਧੀਆਂ ਨੇ, ਪਹਿਲੀ ਵਾਰ ਚੋਣ ਇਸ ਹਿਸਾਬ ਨਾਲ ਲੜੀ ਹੈ। congress ਦੀਆਂ ਪਿਛਲੀ ਵਾਰ ਸਤਾਹਠ ਸੀ, ਇਸ ਵਾਰ ਚੌਵੀ ਰਹਿ ਗਈਆਂ। ਭਾਜਪਾ ਦੀਆਂ ਪਿਛਲੀ ਵਾਰ ਸੱਤ ਸੀ, ਇਸ ਵਾਰ ਉੱਨੀ ਹੋ ਗਈਆਂ। ਤੇ ਸ਼੍ਰੋਮਣੀ akalidal ਦੀਆਂ ਪੰਜ ਸੀ, ਕੋਈ ਵੀ ਨਹੀਂ ਆਈ ਜਲੰਧਰ 'ਚ। ਤੇ ਉਹ ਤੋਂ ਬਾਅਦ ਅਦਰਜ਼ ਪਿਛਲੀ ਵਾਰ ਦੋ ਸੀ, ਇਸ ਵਾਰ ਤਿੰਨ ਹੋ ਗਏ। ਸੋ ਇੱਥੇ aamadmiparty ਵੀ ਉਨਤਾਲੀ ਦੇ ਰੂਪ 'ਚ ਵੱਧ ਰਹੀ ਆ ਤੇ ਭਾਜਪਾ ਦੀਆਂ ਵੀ ਬਾਰਾਂ ਸੀਟਾਂ ਪਿਛਲੀ ਵਾਰ ਨਾਲੋਂ ਵਧੀਆਂ ਨੇ। ਇੱਥੇ congress ਨੁਕਸਾਨ 'ਚ ਹੈ, ਪਰ ਬਹੁਮਤ ਕਿਸੇ ਕੋਲ ਨਹੀਂ। ਤਰਤਾਲੀ ਚਾਹੀਦਾ ਸੀ, ਉਨਤਾਲੀ ਦੇ ਹਿਸਾਬ ਨਾਲ ਨੇੜੇ ਹੈਗੀ ਹੈ ਭਾਜਪਾ ਤੇ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਗਈ। ਮੈਨੂੰ ਪਤਾ ਲੱਗ ਰਿਹਾ ਕਿ ਇੱਕ ਐਮ ਸੀ ਉਹਨਾਂ ਨੇ ਉੱਥੇ ਤੋੜ ਵੀ ਲਿਆ congress ਦਾ ਤੇ ਇੱਕ ਆਜ਼ਾਦ ਵੀ ਉਹਨਾਂ ਨਾਲ ਆ ਗਿਆ ਤੇ ਸ਼ਾਮ ਹੁੰਦਿਆਂ ਤੱਕ ਜਦੋਂ ਤੱਕ ਪ੍ਰੋਗਰਾਮ ਚੱਲੇ ਜਾਂ ਕੱਲ੍ਹ ਤੱਕ ਕੁਝ ਵੀ ਹੋ ਜਾਊਗਾ। ਇੱਥੇ ਮੇਅਰ ਬਣਨ ਦੇ ਚਾਂਸ aamadmiparty ਦੇ ਹੈਗੇ ਜੋੜ ਤੋੜ ਦੀ ਰਾਜਨੀਤੀ 'ਚ। ਗਾਂਹ ਜੋ ਜੀ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਕਿ ਵੀ ਸਾਡਾ ਸ਼ਹਿਰ ਆ ਪਟਿਆਲਾ ਦਾ, ਪਰ ਪਟਿਆਲਾ ਤਾਂ ਆਪਣੇ ਸ਼ਾਹੀ ਪਣੇ ਲਈ ਜਾਣਿਆ ਜਾਂਦਾ, ਨਾ ਕਿ ਸ਼ਾਹੀ ਰਾਜ ਭਾਗ ਵਾਲਿਆਂ ਲਈ। ਚਲੋ ਉਹਨਾਂ ਨੂੰ ਲੱਗਦਾ ਸੀ ਤੇ ਉਹਨਾਂ ਨੇ ਇੱਕ ਹਵਾਲੇ ਨਾਲ ਇਹ ਵੀ ਜ਼ੋਰ ਅਜ਼ਮਾਇਸ਼ ਕੀਤੀ ਕਿ ਕਿਸੇ ਤਰ੍ਹਾਂ ਸਾਡੀ ਪੈਰ ਧਰਾ ਰਹੇ, ਪਰ ਸਰਕਾਰ ਨੇ ਜਿਸ ਤਰ੍ਹਾਂ ਦੀ ਵਧੀਕੀ ਕਾਗਜ਼ ਦਾਖਲ ਕਰਨ ਸਮੇਂ ਕੀਤੀ ਉਹਦਾ ਅਸਰ ਵੀ ਪਟਿਆਲੇ ਦੇ ਵਿੱਚ ਨਜ਼ਰ ਆਇਆ। ਪਰ ਤਾਂ ਵੀ aamadmiparty ਉੱਥੇ ਆਪਣਾ ਸਪਸ਼ਟ ਬਹੁਮਤ ਹਾਸਲ ਕਰਨ 'ਚ, ਚਾਹੇ ਉਹ ਜੋੜ ਤੋੜ ਦੀ ਰਾਜਨੀਤੀ ਹੋਵੇ, ਕਾਮਯਾਬ ਰਹੀ। ਪਟਿਆਲੇ ਦੀਆਂ ਸੱਠ ਸੀਟਾਂ ਨੇ ਜੀ, ਇਕੱਤੀ ਬਹੁਮਤ ਲਈ ਚਾਹੀਦੀਆਂ ਸੀ, aamadmiparty ਉੱਥੇ ਸਿੱਧੀਆਂ ਤਰਤਾਲੀ ਲੈ ਗਈ। ਸੋ ਸਪਸ਼ਟ ਬਹੁਮਤ ਹੈ, ਇੱਥੇ ਕੋਈ ਕਿਸੇ ਨੂੰ ਹੁਣ ਖਰੀਦਣ ਪਰੋਖਣ ਦੀ ਲੋੜ ਨਹੀਂ। ਹਾਂ, congress ਦੀਆਂ ਉੱਥੇ ਮਤਲਬ ਉਨਾਹਠ ਸੀਟਾਂ ਸੀ ਪਿਛਲੀ ਵਾਰ, ਇਸ ਵਾਰ ਸਿਰਫ ਚਾਰ ਰਹਿ ਗਈਆਂ ਜਨਾਬ। ਸੋ ਸਿੱਧੀਆਂ ਉਹਦੀਆਂ ਪਚਵੰਜਾ ਸੀਟਾਂ ਉੱਡ ਗਈਆਂ।
ਠੀਕ ਹੈ ਨਾ। ਤੇ ਉਹ ਤੋਂ ਬਾਅਦ ਭਾਜਪਾ, ਭਾਜਪਾ ਉੱਥੇ ਖਾਤਾ ਖੋਲ ਗਈ ਆਪਣਾ ਇਸ ਵਾਰ। ਭਾਜਪਾ ਦੀਆਂ ਚਾਰ ਆਈਆਂ, ਪਿਛਲੀ ਵਾਰ ਕੋਈ ਵੀ ਨਹੀਂ ਸੀ। ਤੇ ਸ਼੍ਰੋਮਣੀ akalidal ਪਿਛਲੀ ਵਾਰ ਇੱਕ ਸੀ, ਇਸ ਵਾਰ ਉਹਦੀਆਂ ਦੋ ਹੋ ਗਈਆਂ, ਇੱਕ ਸੀਟ ਵਧੀ ਹੈ akalidal ਦੀ ਉੱਥੇ ਪਿਛਲੀ ਵਾਰ ਨਾਲੋਂ। ਪਰ ਇਹ akalidal ਲਈ ਸਥਿਤੀ ਸ਼ੁਭ ਨਹੀਂ ਹੈ। ਪਟਿਆਲਾ ਹੈ ਨਾ, ਉਹ ਤੋਂ ਬਾਅਦ ਅਦਰਜ਼ ਇੱਥੇ ਜ਼ੀਰੋ ਨੇ, ਕੋਈ ਨਹੀਂ ਹੈ। ਸੋ ਸਿੱਧੇ ਰੂਪ ਦੇ ਵਿੱਚ ਇੱਥੇ aamadmiparty ਨੇ ਇੱਥੇ ਆਪਣਾ ਢੋਲ ਦਾ ਡਗਾ ਵਜਾ ਕੇ ਚੋਣ ਜਿੱਤ ਲਈ ਹੈ ਜੀ। ਸੋ ਤਰਤਾਲੀ ਸੀਟਾਂ ਲੈ ਗਏ, ਇੱਥੇ ਕੋਈ ਮਸਲਾ ਨਹੀਂ। ਹੁਣ ਆ ਜਾਓ ਲੁਧਿਆਣਾ। ਲੁਧਿਆਣੇ ਦੇ ਵਿੱਚ ਗਹਿ ਕੱਚ ਮੁਕਾਬਲਾ ਸੀ। ਮੁਕਾਬਲੇ ਹੋਣ ਦੇ ਕਾਰਨ ਵੀ ਕਈ ਨੇ। ਐਮ ਐਲ ਏ ਦੀਆਂ ਖੁਦ ਦੀਆਂ ਘਰ ਵਾਲੀਆਂ ਲੜ ਰਹੀਆਂ ਸੀ, ਸਾਬਕਾ ਮੰਤਰੀਆਂ ਤੱਕ ਦੀ ਘਰ ਵਾਲੀ ਚੋਣ ਲੜ ਰਹੀ ਸੀ। ਤੇ ਇੱਥੋਂ congress ਦਾ ਪ੍ਰਧਾਨ rajawarring ਇੱਥੋਂ ਮੈਂਬਰ ਪਾਰਲੀਮੈਂਟ ਹੈ, ਤੇ ਇੱਥੋਂ ਰਵਨੀਤ ਬਿੱਟੂ ਹਾਰ ਕੇ ਵੀ ਮੈਂਬਰ ਪਾਰਲੀਮੈਂਟ ਬਣ ਗਏ ਰਾਜ ਸਭਾ ਰਾਹੀਂ ਤੇ ਮੰਤਰੀ ਬਣ ਗਏ ਕੇਂਦਰ 'ਚ। ਸੋ ਇਸ ਲਈ ਪੂਰਾ ਲੁਧਿਆਣੇ ਦੀਆਂ ਪਚਾਨਵੇਂ ਸੀਟਾਂ ਬਹੁਮਤ ਲਈ ਅਠਤਾਲੀ ਚਾਹੀਦੀਆਂ, ਤੇ aamadmiparty ਇੱਥੋਂ ਵੱਡੀ ਪਾਰਟੀ ਦਾ ਬਣ ਕੇ ਉੱਭਰੀ, ਇਕਤਾਲੀ ਸੀਟਾਂ ਲੈ ਗਈ ਤੇ ਪਰ ਬਹੁਮਤ ਤੋਂ ਖਾਸੀ ਦੂਰ ਰਹਿ ਗਈ। ਸੱਤ ਦਾ ਫਰਕ ਹੈ ਹੁਣ, ਤੇ ਸੱਤ ਉਹਦੇ ਪੂਰੇ ਨਹੀਂ ਹੁੰਦੇ ਜੇ ਉਹਨੂੰ ਆਜ਼ਾਦ ਵੀ ਚਲੇ ਜਾਣ ਤਿੰਨ ਉਹਦੇ ਨਾਲ ਜਿਹੜੇ ਅਦਰਜ਼ ਨੇ, ਤੇ akalidal ਦੇ ਦੋ ਵੀ ਜੇ ਆ ਜਾਣ ਤਾਂ ਵੀ ਉਹ ਪੰਜ, ਇਕਤਾਲੀ ਔਰ ਪੰਜ ਛਿਆਲੀ ਬਣਦੇ, ਦੋ ਅਜੇ ਵੀ ਘੱਟਦੇ, ਮਤਲਬ ਕਿਸੇ ਹੋਰ ਦੇ ਤੋੜਨੇ ਜਾਂ ਖਰੀਦਣੇ ਪੈਣੇ। ਪਰ ਇੱਥੇ ਕਮਾਲ ਦਾ ਇੱਕ ਜੋੜ ਤੋੜ ਬਣ ਰਿਹਾ ਕਿ aamadmiparty ਲੈ ਗਈ ਇਕਤਾਲੀ ਸੀਟਾਂ, ਪਿਛਲੀ ਵਾਰ ਇੱਕ ਸੀਟ ਹੈਗੀ ਦੇ ਕੋਲ, ਚਾਲੀ ਵੱਧ ਗਈਆਂ ਉਹਦੀਆਂ। congress ਕੋਲ ਪਿਛਲੀ ਵਾਰ ਬਾਹਠ ਸੀ, ਇੱਕ ਸੌ ਤੀਹ ਰਹਿ ਗਈਆਂ, ਬੱਤੀ ਘਟੀਆਂ ਉਹਦੀਆਂ, ਤੇ ਤਾਂ ਵੀ ਉਹ ਖੁਸ਼ ਹੈ ਤੀਹ ਲੈ ਕੇ ਵੀ। ਤੇ ਭਾਜਪਾ ਇੱਥੇ ਦਸ ਸੀਗੀਆਂ, ਉੱਨੀ ਹੋ ਗਈਆਂ, ਨੌ ਵਧੀਆਂ ਭਾਜਪਾ ਦੀਆਂ ਵੀ। ਤੇ akalidal ਦੀ ਗਿਆਰਾਂ ਸੀਗੀਆਂ ਤੇ ਸਿਰਫ ਦੋ ਰਹਿ ਗਈਆਂ, ਮਤਲਬ ਨੌ ਸੀਟਾਂ ਉੱਡ ਗਈਆਂ akalidal ਦੀਆਂ। ਸੋ ਇਸ ਲਈ akalidal ਦੀਆਂ ਨੌ ਉੱਡੀਆਂ, ਭਾਜਪਾ ਦੀਆਂ ਨੌ ਵਧੀਆਂ ਇੱਥੇ, ਇਹ ਵੀ ਆਪਣੇ ਆਪ 'ਚ ਸਵਾਲ ਹੈ। ਤੇ ਅਦਰਜ਼ ਗਿਆਰਾਂ ਤੋਂ ਤਿੰਨ ਤੇ ਆ ਗਏ। ਸੋ ਜੀ ਇੱਥੇ aamadmiparty ਇਕਤਾਲੀ ਲੈ ਕੇ ਵੀ ਅਜੇ ਉਸ ਸਥਿਤੀ 'ਚ ਨਹੀਂ ਹੈ ਕਿ ਮੇਅਰ ਬਣਾ ਲਵੇ ਬਿਨਾਂ ਖਰੀਦੋ ਫਰੋਖਤ ਤੋਂ। ਹਾਂ, congress ਤੇ ਭਾਜਪਾ ਦੀਆਂ ਚਰਚਾਵਾਂ ਤੁਰ ਪਈਆਂ ਵੀ ਕਮਾਲ ਦੀ ਰਾਜਨੀਤੀ, ਕਹਿੰਦੇ ਕਮਾਲ ਦੀ ਸ਼ੈ ਆ। ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ congress ਮਿਲ ਕੇ ਕਹਿੰਦੇ ਜੀ aamadmiparty ਨੂੰ ਬਾਹਰ ਰੱਖਣ ਲਈ ਅਸੀਂ ਇਕੱਠਿਆਂ ਵੀ ਹੋ ਸਕਦੇ ਹਾਂ। ਇਹ ਹੇਠਲੇ ਪੱਧਰ ਤੇ ਚਾਹੇ ਉਹ ਐਮਸੀਆਂ ਦੀ ਆਪਣੀ ਇੱਛਾ ਦੇ ਹਿਸਾਬ ਨਾਲ ਹੋਵੇ ਕਿ ਕੁਰਸੀਆਂ ਤਾਂ ਬੈਠੀਏ, ਇੱਕ ਦਾ ਮੇਅਰ ਬਣ ਜਾਵੇ, ਇੱਕ ਦਾ ਡਿਪਟੀ ਮੇਅਰ ਬਣ ਜਾਵੇ, ਇੱਕ ਦਾ ਹੈਂ ਮੀਤ ਮੇਅਰ ਬਣ ਗਿਆ ਜੀ, ਹੈ ਨਾ, ਸਾਬਕਾ ਬਣ ਗਿਆ ਜੀ, ਉਹ ਸਾਬਕਾ ਨਹੀਂ ਮਾਫ ਕਰਨਾ, ਹਾਂ ਮਤਲਬ ਕਿ ਹੈ ਨਾ, ਉਹ ਇਸ ਪ੍ਰਕਿਰਿਆ 'ਚ ਜਾਣਾ ਚਾਹੁੰਦੇ ਨੇ। ਸੋ ਇਹ ਵੰਡ ਵੰਡਈਆ ਕਰਨ ਨੂੰ ਫਿਰਦੇ ਨੇ। ਇੱਥੇ ਇਹ ਰਾਜਨੀਤੀ, ਉਹਨਾਂ ਦਾ ਖਾਤਾ ਪੂਰਾ ਹੁੰਦਾ ਜੇ ਉਹ ਤੀਹ ਤੇ ਉੱਨੀ ਇਕੱਠੇ ਹੁੰਦੇ ਨੇ, ਸੋ ਅਠਤਾਲੀ ਚਾਹੀਦੇ ਨੇ, ਉਣੰਜਾ ਬਣਦੇ ਨੇ ਉਹਨਾਂ ਦੇ। ਚਲੋ ਅੰਮ੍ਰਿਤਸਰ, ਅੰਮ੍ਰਿਤਸਰ ਦੀਆਂ ਪਚਾਸੀ ਸੀਟਾਂ, ਤਰਤਾਲੀ ਚਾਹੀਦੀਆਂ ਬਹੁਮਤ ਲਈ ਇੱਥੇ ਵੀ। ਇੱਥੇ ਆਮ ਆਦਮੀ ਪਾਰਟੀ ਵੱਡੀ ਧਿਰ ਵੀ ਨਹੀਂ ਬਣ ਕੇ ਉੱਭਰ ਸਕੀ, ਚੌਵੀ ਤੇ ਸਿਮਟ ਕੇ ਰਹਿ ਗਈ, ਚਾਹੇ ਚੌਵੀ ਉਹਦੀਆਂ ਪਹਿਲੀ ਵਾਰ ਆਈਆਂ, ਵਧੀਆਂ ਹੀ ਨੇ। congress ਇੱਥੋਂ ਚੌਂਹਠ ਤੋਂ ਚਾਲੀਆਂ ਤੇ ਆ ਗਈ, ਚੌਵੀ ਘਟੀਆਂ, ਪਰ ਤਾਂ ਵੀ ਬੜੀ ਧਿਰ ਹੈਗੀ ਆ ਅਜੇ। ਸੋ ਉਸ ਤੋਂ ਬਾਅਦ ਭਾਜਪਾ ਇੱਥੇ ਨੌ ਤੇ ਆ, ਪਿਛਲੀ ਵਾਰ ਛੇ ਸੀ, ਤਿੰਨ ਵਧੀਆਂ ਨੇ। ਸ਼੍ਰੋਮਣੀ akalidal ਸੱਤ ਸੀ, ਚਾਰ ਰਹਿ ਗਈਆਂ, ਤਿੰਨ ਘਟੀਆਂ ਨੇ। ਇੱਥੇ ਇਹਨਾਂ ਦੀਆਂ ਤਿੰਨ ਘਟ ਗਈਆਂ, ਇੱਥੇ ਵੀ ਭਾਜਪਾ ਦੀਆਂ ਤਿੰਨ ਵੱਧ ਗਈਆਂ। ਉਹ ਤੋਂ ਬਾਅਦ ਅਦਰਜ਼ ਪਿਛਲੀ ਵਾਰ ਅੱਠ ਸੀ, ਇਸ ਵਾਰ ਵੀ ਅੱਠ ਹੈਗੇ ਨੇ ਜਨਾਬ, ਕੋਈ ਘਾਟਾ ਵਾਧਾ ਨਹੀਂ। ਹੁਣ ਇੱਥੇ ਤਰਤਾਲੀ ਚਾਹੀਦੇ ਨੇ ਬਹੁਮਤ ਲਈ, ਆਮ ਆਦਮੀ ਪਾਰਟੀ ਕੋਲ ਸਿਰਫ ਚੌਵੀ ਨੇ ਤੇ ਉਹਦਾ ਬਾਕੀਆਂ ਨੂੰ ਮਿਲਾ ਤਲਾ ਕੇ ਵੀ ਕੰਮ ਨਹੀਂ ਪੂਰਾ ਹੁੰਦਾ। ਪਰ congress ਇੱਥੇ ਚਾਲੀ ਆ, ਉਹਨੂੰ ਤਿੰਨ ਚਾਹੀਦੇ ਨੇ ਤੇ ਅਦਰਜ਼ ਅੱਠ ਹੈਗੇ ਨੇ, ਅੱਠਾਂ ਦੇ ਵਿੱਚੋਂ ਉਹਦੇ ਕੋਲ ਤਿੰਨ ਆਉਣ ਦੀ ਸੰਭਾਵਨਾ। ਸੋ ਅੰਮ੍ਰਿਤਸਰ ਗਰੰਟਡ ਮੰਨ ਕੇ ਚੱਲ ਰਹੀ ਹੈ congress ਕਿ ਇੱਥੇ ਤਾਂ ਅਸੀਂ ਆਪਣਾ ਮੇਅਰ ਬਣਾ ਹੀ ਲੈਣਾ। ਲੁਧਿਆਣੇ ਉਹ ਜੋੜ ਤੋੜ 'ਚ ਜਾਣਾ ਚਾਹੁੰਦੇ ਆ ਤੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਸਾਡਾ ਬਣ ਗਿਆ, ਸਮਝ ਲਓ। ਪਟਿਆਲੇ ਔਰ ਜਲੰਧਰ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਮੰਨ ਕੇ ਚੱਲੀ, ਜਦੋਂ ਕੋਈ ਕਲੀਅਰ ਪਟਿਆਲਾ ਹੀ ਉਹਨਾਂ। ਚਲੋ ਜੀ ਅੱਗੇ ਆ ਜਾਓ, ਫਗਵਾੜਾ। ਫਗਵਾੜੇ ਦੇ ਵਿੱਚ ਆਮ ਆਦਮੀ ਪਾਰਟੀ ਬਾਰਾਂ ਸੀਟਾਂ ਲੈ ਗਈ ਆ ਸਿਰਫ। ਇੱਥੇ ਵੀ congress ਲਗਭਗ ਵੱਡੀ ਧਿਰ ਵੀ ਬਣੀ ਤੇ ਬਿਲਕੁਲ ਨੇੜੇ ਵੀ ਹੈ ਮੇਅਰ ਬਣਨ ਦੇ। ਇੱਥੇ ਵੀ ਉਹਨੂੰ ਲੱਗਦਾ ਕਿ ਅਸੀਂ ਆਪਣਾ ਬਣਾ ਲਾਂਗੇ। ਆਮ ਆਦਮੀ ਪਾਰਟੀ ਦੀ ਕੋਈ ਸੀਟ ਨਹੀਂ ਸੀ ਪਿਛਲੀ ਵਾਰ, ਇਸ ਵਾਰ ਬਾਰਾਂ ਪਲੱਸ ਹੋਈਆਂ, ਪਰ ਬਾਰਾਂ ਹੈ ਸੱਤਾਧਾਰੀ ਧਿਰ ਦੀਆਂ। congress ਇੱਥੇ ਚੌਦਾਂ ਸੀ ਪਿਛਲੀ ਵਾਰ, ਇੱਕੀ। ਇੱਥੇ congress ਇਕੱਲੀ ਇੱਕ ਨਗਰ ਨਿਗਮ ਆ ਜਿੱਥੇ congress ਵਧੀਆ ਨਹੀਂ ਤਾਂ ਅੱਧੀਆਂ ਅੱਧੀਆਂ ਉੱਡ ਗਈਆਂ, ਅੱਧ ਤੋਂ ਵੱਧ ਐਮਸੀ ਉਹਨਾਂ ਦੇ। ਮਤਲਬ ਜਲੰਧਰ ਦੇ ਵਿੱਚ ਪਿਛਲੀ ਵਾਰ ਸਤਾਹਠ, ਐਤਕੀ ਚੌਵੀ, ਲੁਧਿਆਣੇ ਦੇ ਵਿੱਚ ਪਿਛਲੀ ਵਾਰ ਬਾਹਠ, ਐਤਕੀ ਤੀਹ, ਅੰਮ੍ਰਿਤਸਰ ਦੇ ਵਿੱਚ ਪਿਛਲੀ ਵਾਰ ਚੌਂਹਠ, ਐਤਕੀ ਚਾਲੀ, ਹੈ ਨਾ। ਤੇ ਪਟਿਆਲੇ ਦੇ ਵਿੱਚ ਪਿਛਲੀ ਵਾਰ ਉਨਾਹਠ, ਇਸ ਵਾਰ ਚਾਰ ਸਿਰਫ। ਸੋ ਕੱਲਾ ਲੈ ਦੇ ਕੇ ਫਗਵਾੜਾ ਜਿੱਥੇ ਪਿਛਲੀ ਵਾਰ ਚੌਦਾਂ ਸੀ, ਐਤਕੀ ਇੱਕੀ ਹੋਈਆਂ, ਸੱਤ ਵਧੀਆਂ ਉਹਨਾਂ ਦੀਆਂ। ਸੋ ਭਾਜਪਾ ਇੱਕੀ ਤੋਂ ਚਾਰ ਤੇ ਆ ਗਈ, ਭਾਜਪਾ ਦੀਆਂ ਉੱਡ ਗਈਆਂ ਸਤਾਰਾਂ ਸੀਟਾਂ, ਜਿਨ੍ਹਾਂ ਚੋਂ ਕੁਝ ਆਪ ਕੋਲ ਚਲੀਆਂ ਗਈਆਂ ਤੇ ਕੁਝ congress ਕੋਲ ਚਲੀਆਂ ਗਈਆਂ। ਤੇ ਉਹ ਤੋਂ ਬਾਅਦ ਸ਼੍ਰੋਮਣੀ akalidal ਨੌ ਸੀ, ਨੌ ਤੋਂ ਚਾਰ, ਪੰਜ ਘਟ ਗਈਆਂ ਇਹਨਾਂ ਦੀ ਵੀ। ਸੋ ਭਾਜਪਾ ਦੀਆਂ ਵੀ ਘਟੀਆਂ ਤੇ ਇੱਥੇ akalidal ਦੀਆਂ ਵੀ ਘਟੀਆਂ, ਤੇ ਅਦਰਜ ਛੇ ਤੋਂ ਨੌ ਹੋ ਗਏ, ਤਿੰਨ ਵਧੀਆਂ। ਹੁਣ ਇੱਥੇ ਵੀ congress ਇੱਕੀ ਲੈ ਕੇ ਬਹੁਮਤ ਨਹੀਂ ਹਾਸਲ ਕਰ ਪਾ ਰਹੀ, ਬਹੁਮਤ ਦੇ ਲਈ ਉਹਨੂੰ ਛੱਬੀ ਚਾਹੀਦੀਆਂ, ਪੰਜਾਹ ਕੁੱਲ ਨੇ, ਪੰਜਾਹ ਚੋਂ ਛੱਬੀ ਚਾਹੀਦੀਆਂ। ਸੋ ਇੱਥੇ ਉਹਦਾ ਅਦਰਜ ਤੋਂ ਘਾਟਾ ਪੂਰਾ ਹੋ ਸਕਦਾ। ਸੋ ਇੱਕ ਫਗਵਾੜਾ ਤੇ ਇੱਕ ਅੰਮ੍ਰਿਤਸਰ, ਇਹ ਦੋ ਥਾਵਾਂ ਤੇ congress ਮੰਨ ਕੇ ਚੱਲ ਰਹੀ ਹੈ ਅਸੀਂ ਆਪਣਾ ਮੇਅਰ ਬਣਾ ਲਾਂਗੇ।
ਜਲੰਧਰ 'ਚ ਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ, ਪਟਿਆਲੇ 'ਚ ਸਿੱਧੇ ਰੂਪ 'ਚ ਆਮ ਆਦਮੀ ਪਾਰਟੀ ਤੇ ਲੁਧਿਆਣੇ ਦੇ ਵਿੱਚ bjp ਔਰ congress ਮਿਲਣ ਨੂੰ ਫਿਰਦੇ ਆ ਜਨਾਬ। ਚਲੋ ਇਹ ਤਾਂ ਹੈ ਇਹਨਾਂ ਦੀ ਸਥਿਤੀ, ਪਰ ਸੱਚਾਈ ਜਿਹੜੀ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਉਹ ਇਹ ਹੈ ਕਿ akalidal ਉਹ ਸਥਿਤੀ 'ਚ ਨਹੀਂ ਹੈਗਾ ਅੱਜ ਸਥਿਤੀ ਲੜ ਸਕੇ, ਇਸ ਲਈ ਉਸ ਨੂੰ ਘੱਟ ਹੈ, ਹੈ ਨਾ। ਇੱਕੀ ਸੀਟਾਂ ਦਾ ਮਤਲਬ ਕਿ ਸਹੀ ਰੂਪ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਨੂੰ ਕੁੱਲ, ਜੇ ਮੈਂ ਪੰਜੇ ਨਗਰ ਨਿਗਮ ਦੇ ਹਿਸਾਬ ਨਾਲ ਦੇਖਾਂ। ਬੇਸ਼ੱਕ bjp ਦੀਆਂ ਸੀਟਾਂ ਪਲੱਸ ਹੋ ਗਈਆਂ, ਗਿਆਰਾਂ ਹੋ ਗਈਆਂ ਪਿਛਲੀ ਵਾਰ ਨਾਲੋਂ, ਪੰਜਾਂ 'ਚ ਮਿਲਾ ਕੇ ਕਿਤੇ ਘਟੀਆਂ ਤੇ ਜਿਵੇਂ ਫਗਵਾੜੇ ਘਟ ਗਈਆਂ, ਬਾਕੀ ਦਾ ਵੱਧ ਗਿਆ, ਕੁੱਲ ਗਿਆਰਾਂ 'ਚ ਵਾਧਾ। ਪਰ ਇਹ ਗਿਆਰਾਂ ਵਧਣ ਦੇ ਬਾਵਜੂਦ ਵੀ bjp ਨੂੰ ਅਜੇ ਵੀ ਸ਼ਹਿਰਾਂ 'ਚ ਵੀ ਉਹ ਪੈਰ ਅਜਮਾਈ ਨਹੀਂ। ਸੋ ਇੱਥੇ ਆਪ ਨੂੰ ਵੀ ਵੋਟਾਂ ਪਈਆਂ, ਇੱਥੇ ਅਕਾਲੀਆਂ ਨੂੰ ਵੀ ਪਈਆਂ, ਇੱਥੇ congress ਨੂੰ ਪਈਆਂ, ਉਹ 'ਚ bjp ਨੂੰ। ਸੋ ਜਿਹੜੀ bjp ਇਹ ਗਰੰਟਰ ਮੰਨ ਕੇ ਚੱਲ ਰਹੀ ਹੈ ਕਿ ਸ਼ਹਿਰੀ ਵੋਟਰ ਸਾਡਾ, ਹਿੰਦੂ ਵੋਟਰ ਸਾਡਾ, ਵਪਾਰੀ ਵੋਟਰ ਸਾਡਾ, ਅਜੇ ਵੀ ਪੰਜਾਬ ਉਵੇਂ ਨਹੀਂ ਹੈਗਾ। ਸੋ ਇਹ ਵੀ bjp ਲਈ ਇੱਕ ਚੁਣੌਤੀ ਹੈ ਤੇ ਚੁਣੌਤੀ ਆਮ ਆਦਮੀ ਪਾਰਟੀ ਲਈ ਵੀ ਖੜੀ ਹੈ ਕਿ ਤੁਸੀਂ ਆਪਣੀ ਤਾਕਤ ਵੀ ਝੋਂਕੀ, ਸੱਤਾ ਵੀ ਲਾਈ, ਸਾਰਾ ਕੁਝ ਲਾਇਆ, ਪਰ ਤਾਂ ਵੀ ਤੁਹਾਡੀ ਉਹ ਸਥਿਤੀ ਨਹੀਂ ਬਣ ਰਹੀ। ਚਲੋ ਇਹ ਨਗਰ ਨਿਗਮ ਚੋਣਾਂ ਦੇ ਨਤੀਜੇ ਤਾਂ ਬਹੁਤ ਕੁਝ ਕਹਿ ਗਏ, ਪਰ ਇਹ ਸਭ ਦੇ ਦਰਮਿਆਨ ਰਵਨੀਤ ਬਿੱਟੂ ਵੀ ਕੁਝ ਕਹਿ ਰਹੇ ਆ। ਰਵਨੀਤ ਬਿੱਟੂ ਕਹਿੰਦੇ ਪਤਨੀਆਂ ਦੇ ਹਾਰਨ ਦਾ ਦੌਰ ਚੱਲ ਰਿਹਾ ਵੀ ਧਿਆਨ ਰੱਖਿਓ। ਮਤਲਬ ਅੰਕੜੇ ਪੇਸ਼ ਕੀਤੇ ਰਵਨੀਤ ਬਿੱਟੂ ਜੀ ਨੇ ਕਿ ਜੀ ਦੇਖੋ ਪਹਿਲਾਂ ਜੀ ਜਿਮਨੀ ਚੋਣ ਸੀ, rajawarring ਦੀ ਧਰਮ ਪਤਨੀ ਹਾਰ ਗਈ। ਫਿਰ ਕਹਿੰਦਾ ਜੀ ਆ ਨਗਰ ਨਿਗਮ ਚੋਣਾਂ ਸੀਗੀਆਂ ਲੁਧਿਆਣੇ ਦੇ ਵਿੱਚ, ਵੈਸੇ ਤਾਂ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਵੀ ਚੋਣ ਲੜੀ ਸੀ, ਉਹ ਵੀ ਹਾਰ ਗਈ। ਪਰ ਮੌਜੂਦਾ ਦੋ ਐਮ ਐਲ ਏ ਚੋਣ ਲੜ ਰਹੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਦੀਆਂ ਪਤਨੀਆਂ ਮੌਜੂਦਾ ਐਮ ਐਲ ਏ ਨੇ ਆਮ ਆਦਮੀ ਪਾਰਟੀ, ਉਹਨਾਂ ਦੋਵਾਂ ਦੀਆਂ ਪਤਨੀਆਂ ਚੋਣ ਲੜ ਰਹੀਆਂ ਸੀ। ਇਹਨਾਂ ਦੇ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ ਤੇ ਗੁਰਪ੍ਰੀਤ ਗੋਗੀ, ਇਹਨਾਂ ਦੋਵਾਂ ਦੀਆਂ ਧਰਮ ਪਤਨੀਆਂ ਨੇ ਲੁਧਿਆਣੇ ਤੋਂ ਚੋਣ ਲੜੀ ਤੇ ਦੋਵੇਂ ਚੋਣ ਹਾਰ ਗਈਆਂ। ਸੋ ਉਹ ਵਿਅਕਤੀ ਜਿਹੜਾ ਖੁਦ ਐਮਪੀ ਦੀ ਚੋਣ ਹਾਰਿਆ ਹੋਵੇ, ਹਾਰ ਕੇ ਉਹਨੂੰ ਕੇਂਦਰ ਦੇ ਵਿੱਚ ਚੋਰ ਮੋਰੀਆਂ ਲਿਜਾ ਕੇ ਮੰਤਰੀ ਬਣਾਇਆ ਹੋਵੇ, ਉਹ ਦੂਜਿਆਂ ਦੀਆਂ ਪਤਨੀਆਂ ਦੇ ਹਾਰਨ ਦੇ ਉੱਤੇ ਤੰਜ ਕਸੇ। ਠੀਕ ਹੈ, ਮੀਡੀਆ ਦੀ ਰਿਪੋਰਟ ਹੈ, ਮੀਡੀਆ ਦੀ ਖਬਰ ਬਣਦੀ ਹੈ ਇਹ ਕਿ ਹਾਂ ਬਈ ਆਹ ਵੱਡੇ ਲੀਡਰਾਂ ਦੀਆਂ ਪਤਨੀਆਂ ਹਾਰ ਗਈਆਂ, ਐਮਐਲਏ ਦੀਆਂ ਪਤਨੀਆਂ ਹਾਰ ਗਈਆਂ, ਸਾਬਕਾ ਮੰਤਰੀ ਦੀ ਪਤਨੀ ਹਾਰ ਗਈ। ਪਰ ਰਵਨੀਤ ਬਿੱਟੂ ਕਿਹੜੇ ਹਵਾਲੇ ਨਾਲ, ਜਿਹੜਾ ਖੁਦ ਹਾਰ ਕੇ ਵੀ ਮੰਤਰੀ ਅਹੁਦਾ ਲੈ ਕੇ ਬੈਠਾ ਹੋਵੇ ਤੇ ਉਹ ਇਹ ਕਹਿੰਦਾ ਜੀ ਪਤਨੀਆਂ ਦੇ ਹਾਰਨ ਦਾ ਦੌਰ ਚੱਲ ਰਿਹਾ। ਹਾਂ, ਇਹਦੇ ਵਿੱਚ ਇੱਕ ਪਹਿਲੂ ਜ਼ਰੂਰ ਵਾਚਣਯੋਗ ਹੈ, ਉਹ ਪਹਿਲੂ ਇਹ ਕਿ aamadmiparty ਵੀ ਬਿਲਕੁਲ ਪਰਿਵਾਰਵਾਦ ਵਾਲੇ ਪਾਸੇ ਹੁਣ ਗੁੜੁੱਚ ਹੁੰਦੀ ਜਾਂਦੀ ਹੈ। ਕੀ ਉਹਨਾਂ ਨੂੰ ਵਰਕਰਾਂ ਚੋਂ ਹੁਣ ਐਮਸੀ ਲਈ ਵੀ ਉਮੀਦਵਾਰ ਨਹੀਂ ਲੱਭ ਰਿਹਾ? ਪਹਿਲਾਂ ਤੁਸੀਂ ਜਿਮਨੀ ਚੋਣਾਂ, ਲੋਕ ਸਭਾ ਚੋਣਾਂ, ਤੁਸੀਂ ਦੂਜੀਆਂ ਪਾਰਟੀਆਂ ਦੇ ਲੀਡਰ ਤੋੜ ਤੋੜ ਲਿਆ ਰਹੇ ਹੋ, ਜਿਹੜੇ ਤੁਹਾਡੇ ਨਾਲ ਤੁਰੇ ਹੋਏ ਨੇ ਇੰਨੇ ਸਾਲਾਂ ਦੇ, ਉਹਨਾਂ ਨੂੰ ਪਿੱਛੇ ਧੱਕ ਰਹੇ ਹੋ, ਤੇ ਹੁਣ ਐਮਸੀ ਦੀਆਂ ਚੋਣਾਂ ਵੇਲੇ ਵੀ ਤੁਹਾਨੂੰ ਆਪਣੇ ਐਮਐਲਏ ਦੀਆਂ ਪਤਨੀਆਂ, ਐਮਐਲਏ ਦੇ ਭਰਾ, ਐਮਐਲਏ ਦੇ ਭਤੀਜੇ, ਐਮਐਲਏ ਦੇ ਚਾਚੇ ਤਾਏ ਉਹ ਨਜ਼ਰ ਆਉਣ ਲੱਗ ਪਏ। ਵੱਡੀ ਗਿਣਤੀ 'ਚ ਪਸਾਰਾ ਰਿਹਾ। ਪਰ ਆ ਝਟਕੇ ਵਾਲੀਆਂ ਖਬਰਾਂ ਵੀ ਨੇ। ਇਹ ਜ਼ੋਰ ਜਮਾਏ ਸੀ ਪ੍ਰਾਸ਼ਰ ਦੇ ਵਿੱਚ, ਪੱਪੀ ਪ੍ਰਾਸ਼ਰ ਦੇ ਵਿੱਚ ਔਰ ਗੁਰਪ੍ਰੀਤ ਗੋਗੀ ਦੇ ਵਿਚਾਲੇ ਕਿ ਲੈ ਵੀ ਜਿਤਾਓ ਤੇ ਫਿਰ ਮੇਅਰ ਬਣਾਓ। ਦੋਏ ਹਰਾਤੀਆਂ ਲੋਕਾਂ ਨੇ, ਬਣਾ ਲਓ ਮੇਅਰ। ਸੋ ਰਵਨੀਤ ਬਿੱਟੂ ਦਾ ਇਹ ਤੰਜ ਘੱਟੋ ਘੱਟ ਉਹਨਾਂ ਦੀ ਮੰਤਰੀ ਅਹੁਦੇ ਦੇ ਪੈਮਾਨੇ ਦਾ ਤਾਂ ਨਹੀਂ ਹੈਗਾ, ਉਹਨਾਂ ਨੂੰ ਉਸ ਪੱਧਰ ਤੇ ਤਾਂ ਨਹੀਂ ਸ਼ੋਭਦਾ। ਹਾਂ, ਪਰ ਇਹ ਸਵਾਲ ਇੱਥੇ ਜ਼ਰੂਰ ਵੱਡਾ ਹੋ ਗਿਆ ਕਿ ਭਈ ਇਹ ਰਿਸ਼ਤੇਦਾਰੀਆਂ ਪਰਿਵਾਰਵਾਦ ਪਾਲਣ ਦੇ ਵਿੱਚ ਹੁਣ ਇਹ ਵੀ ਮੋਹਰੀ ਨੇ। ਚਲੋ, ਇਸ ਵਾਰ ਇੱਕ ਚੰਗੀ ਖਬਰ ਇਹ ਆ ਕਿ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ, ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਹੋਣ ਜਾ ਰਹੀ ਹੈ। ਦੇਸ਼ ਦੀ ਰਾਜਧਾਨੀ ਦਿੱਲੀ 'ਚ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਜਿਹੜੀ ਪਰੇਡ ਹੋਏਗੀ, ਉਹਦੇ ਵਿੱਚ ਦੋ ਸਾਲਾਂ ਬਾਅਦ ਪੰਜਾਬ ਦੀ ਝਾਕੀ ਨੂੰ ਸ਼ਾਮਲ ਕੀਤਾ ਗਿਆ। ਪੰਜਾਬ ਦਾ ਸੰਗੀਤ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਸਾਂਝੀਵਾਲਤਾ ਉਹਦੇ ਝਲਕਾਰਾ ਹੈ। ਬਾਬਾ ਫਰੀਦ ਹੋਰਾਂ ਨੂੰ ਕੁਝ ਭਗਤੀਲੀਨ ਦਿਖਾਇਆ ਗਿਆ ਤੇ ਉਹਦੇ ਵਿੱਚ ਪੰਜਾਬੀ ਸੰਗੀਤ ਔਰ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਹੈ, ਸਾਜ਼ ਨੇ, ਉਹ ਸਾਰਾ ਕੁਛ ਹੈ ਤੇ ਮੂਹਰੇ ਬਲਦਾਂ ਦੀ ਜੋੜੀ ਹੈ। ਸੋ ਇਸ ਰੂਪ ਦੇ ਵਿੱਚ ਦੋ ਸਾਲਾਂ ਦੇ ਵਕਫੇ ਬਾਅਦ, ਕਿਉਂਕਿ ਵੀਹ ਸੌ ਤੇਈ ਦੇ ਵਿੱਚ ਵੀ, ਵੀਹ ਸੌ ਚੌਵੀ ਦੇ ਵਿੱਚ ਵੀ ਦੋਏ ਸਾਲ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ ਸੀ। ਔਰ ਇਹ ਵੀ ਸਵਾਲ ਸੀਗਾ ਕਿ ਪਿਛਲੇ ਥੀਮ ਨੂੰ ਤੁਸੀਂ ਤੋੜ ਮਰੋੜ ਕੇ ਭੇਜਤਾ ਜੀ, ਉਸ ਦੇ ਵਿੱਚ ਸੋਧਿਆ ਨਹੀਂ, ਜਿਹੜੀਆਂ ਕਿਹਾ ਗਿਆ ਸੀਗਾ ਕਿ ਇਹਨਾਂ ਨੁਕਤਿਆਂ ਨੂੰ ਸੁਧਾਰੋ, ਸੁਧਾਰਿਆ ਨਹੀਂ ਸੀਗਾ। ਪਰ ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਇਸ ਨੂੰ ਮੁੱਦਾ ਬਣਾਇਆ ਤੇ ਉਹਨਾਂ ਨੇ ਇਹਨਾਂ ਝਾਕੀਆਂ ਨੂੰ ਪੰਜਾਬ ਘੁਮਾਇਆ, ਵੱਖ-ਵੱਖ ਆਪਣੇ ਸਮਾਗਮਾਂ ਦੇ ਵਿੱਚ ਲੈ ਕੇ ਗਏ। ਪਹਿਲਾਂ ਜਿੱਥੇ ਛੱਬੀ ਜਨਵਰੀ ਦਾ ਆਪਣਾ ਪ੍ਰੋਗਰਾਮ ਸੀ ਉੱਥੇ, ਫਿਰ ਬਾਅਦ ਚੋਂ ਪੂਰੇ ਪੰਜਾਬ 'ਚ। ਸੋ ਇਸ ਤਰ੍ਹਾਂ ਰੋਸਾ ਵੀ ਪ੍ਰਗਟਾਇਆ। ਪਰ ਇਸ ਵਾਰ ਪੰਜਾਬ ਦੀ ਝਾਕੀ ਨੂੰ ਛੱਬੀ ਜਨਵਰੀ ਦੀ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਦਿੱਲੀ 'ਚ ਮੌਕਾ ਮਿਲਿਆ। ਸੋ ਜਾਣਕਾਰੀ ਅਨੁਸਾਰ ਰੱਖਿਆ ਮੰਤਰਾਲੇ ਨੇ ਇਸ ਵਾਰ ਗਣਤੰਤਰ ਦਿਵਸ ਦੀ ਜਿਹੜੀ ਪਰੇਡ ਹੈ ਉਹਦੇ ਵਿੱਚ ਪੰਦਰਾਂ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ ਝਾਕੀਆਂ ਸ਼ਾਮਲ ਕਰਨ ਦਾ ਫੈਸਲਾ ਲਿਆ, ਜਿਹਦੇ ਵਿੱਚ ਪੰਜਾਬ ਹੈ, ਜਿਹ 'ਚ ਹਰਿਆਣਾ ਹੈ, ਜਿਹ 'ਚ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵੀ ਹੈ, ਆਂਧਰਾ ਪ੍ਰਦੇਸ਼ ਵੀ ਹੈ, ਬਿਹਾਰ ਵੀ ਹੈ, ਦਾਦਰ ਨਗਰ ਹਵੇਲੀ ਵੀ ਹੈ, ਦਮਨ ਦੀਵ ਤੇ ਗੋਆ, ਗੁਜਰਾਤ, ਝਾਰਖੰਡ, ਕਰਨਾਟਕ, ਮੱਧ ਪ੍ਰਦੇਸ਼, ਤ੍ਰਿਪੁਰਾ, ਉੱਤਰਾਖੰਡ, ਉੱਤਰ ਪ੍ਰਦੇਸ਼ ਤੇ ਪੱਛਮੀ ਬੰਗਾਲ। ਹਾਂ, ਇਹਦੇ ਵਿੱਚ ਦਿੱਲੀ ਨਹੀਂ ਹੈ ਤੇ ਦਿੱਲੀ ਨਾ ਹੋਣ ਕਰਕੇ kejriwal ਜੀ ਫਿਰ ਨਾਰਾਜ਼ ਨੇ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਅੱਜ ਅਠਾਈ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ।
ਲੀਡਰਾਂ ਦੀ ਕਤਾਰ ਅਜੇ ਟੁੱਟ ਨਹੀਂ ਰਹੀ। ਰਾਜਨੀਤਿਕ ਲੀਡਰ ਹੁਣ ਲਗਾਤਾਰ ਪਿਛਲੇ ਪੰਜ ਸੱਤ ਦਿਨਾਂ ਤੋਂ ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਲਗਾਤਾਰ ਉੱਥੇ ਜਾ ਰਹੇ ਨੇ। ਡਾਕਟਰਾਂ ਵੱਲੋਂ ਵਾਰ-ਵਾਰ ਉੱਥੇ ਕਿਹਾ ਜਾ ਰਿਹਾ ਕਿ ਇਹਨਾਂ ਦੇ ਨੇੜੇ ਨਾ ਜਾਓ, ਇਹਨਾਂ ਨੂੰ ਬਾਹਰ ਨਾ ਲਿਆਓ, ਇਹਨਾਂ ਨੂੰ ਕੱਚ ਦੇ ਸ਼ੀਸ਼ੇ 'ਚ ਰੱਖੋ, ਜਿਹਨੇ ਦੇਖਣਾ ਬਾਹਰ ਦੂਰੋਂ ਦੇਖੋ। ਪਰ ਲੀਡਰ ਕਿੱਥੇ ਜੀ? ਲੌ ਲਸ਼ਕਰ ਇੰਨਾ ਹੁੰਦਾ ਤੇ ਉੱਥੇ ਜਿਹੜੇ ਕਿਸਾਨ ਆਗੂ, ਕਿਸਾਨ ਵਰਕਰ ਖੜੇ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਲੀਡਰਾਂ ਦਾ, ਇਹਨਾਂ ਦੀ ਆਮਦ ਦਾ ਪ੍ਰਭਾਵ ਕਬੂਲ ਰਹੇ ਨੇ। ਉਸੇ ਦੇ ਵਿੱਚੋਂ ਫਿਰ ਨੇੜੇ ਵੀ ਜਾਣ ਦਿੰਦੇ ਨੇ, ਫਿਰ ਫੋਟੋਆਂ ਵੀ ਉਹਨਾਂ ਦੇ ਮੋਬਾਈਲਾਂ ਨਾਲ ਆਪ ਹੀ ਖਿੱਚ ਕੇ ਦਿੰਦੇ ਨੇ ਤੇ ਉਸ ਤੋਂ ਬਾਅਦ ਉਹ ਫੇਸਬੁੱਕਾਂ ਤੇ ਚੜਾਉਂਦੇ, ਲਓ ਜੀ ਅਸੀਂ ਖਬਰ ਲਿਆਏ। ਹਮੀਰ ਸਿੰਘ ਭਾਜੀ ਤੇ ਮੈਂ ਤੇ ਸਾਡੇ ਨਾਲ ਸਮੁੱਚੀ ਟੀਮ, ਅਸੀਂ ਵੀ ਜਾ ਕੇ ਆਏ ਖਨੌਰੀ ਬਾਰਡਰ, ਤਾਜ਼ਾ ਸਥਿਤੀ ਵੀ ਦੇਖੀ ਉਸ ਤੇ ਉੱਥੇ ਕਿਸਾਨ ਆਗੂਆਂ ਨੂੰ ਵੀ ਮਿਲੇ, ਆਮ ਸਧਾਰਨ ਕਿਸਾਨਾਂ ਨੂੰ ਵੀ ਮਿਲੇ, ਉੱਥੇ ਡਾਕਟਰਾਂ ਦੇ ਵੱਖ-ਵੱਖ ਪੈਨਲਾਂ ਨੂੰ ਵੀ ਮਿਲੇ, ਜਿਹੜਾ ਐਮਰਜੈਂਸੀ ਹਸਪਤਾਲ ਹੈ ਉਹ ਵੀ ਦੇਖਿਆ ਕਿ ਕਿਹੋ ਜਿਹਾ ਨਕਲੀ ਜਿਹਾ ਪ੍ਰਬੰਧ ਹੈ, ਉਹ ਸਾਰਾ ਦੇਖ ਕੇ ਆਏ। ਪਰ ਸਾਨੂੰ ਇਹ ਕਿਹਾ ਵੀ ਗਿਆ, ਆਫਰ ਵੀ ਹੋਈ ਕਿ ਆਜੋ ਜੀ ਡੱਲੇਵਾਲ ਸਾਹਿਬ ਨੂੰ ਮਿਲਾ ਦੇਣਾ ਇਸ ਕਰਨੀ, ਅਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਥੋੜ੍ਹਾ ਆਏ। ਤੇ ਜਿਹੜੀ ਇਹ ਸਾਰੀ ਲੀਡਰ ਜਾ ਰਹੇ ਨੇ, ਇਹਨਾਂ ਦੀ ਮੁਲਾਕਾਤ ਦੇ ਹਵਾਲੇ ਨਾਲ suniljakhar ਨੇ ਇੱਕ ਸਵਾਲ ਖੜਾ ਕੀਤਾ। ਸਵਾਲ ਕਮਾਲ ਦਾ। suniljakhar ਕਹਿੰਦੇ ਵੀ ਜਿੰਨੇ ਲੀਡਰ ਜਾ ਰਹੇ ਨੇ, ਇਹ ਖਬਰ ਤਾਂ ਲੈਂਦੇ ਨੇ ਡੱਲੇਵਾਲ ਸਾਹਿਬ ਕਿੰਨਾ ਬੀਪੀ ਹੋ ਗਿਆ, ਕਿੰਨੀ ਸ਼ੂਗਰ ਵੱਧ ਗਈ, ਡਾਕਟਰਾਂ ਨੂੰ ਪੁੱਛਣਗੇ, ਉਹਨਾਂ ਨੂੰ ਪੁੱਛਣਗੇ। ਕਹਿੰਦੇ ਕਿਸੇ ਨੇ ਕਿਹਾ ਅਜੇ ਤੱਕ ਜਾ ਕੇ ਕਿ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਛੱਡੋ, ਅਸੀਂ ਲੜਦੇ ਹਾਂ ਲੜਾਈ, ਅਸੀਂ ਨਾਲ ਬੈਠਦੇ ਹਾਂ, ਅਸੀਂ ਇੱਥੇ ਖੜਾਂਗੇ, ਅਸੀਂ ਇਸੇ ਧਰਤੀ ਤੇ ਰਹਾਂਗੇ, ਅਸੀਂ ਇੱਥੇ ਹੀ ਦਰੀ ਵਿਛਾ ਕੇ ਬਹਿੰਦੇ ਹਾਂ। ਕਹਿੰਦੇ ਕਿਸੇ ਨੇ ਪੁੱਛਿਆ ਅਜੇ ਤੱਕ? ਕਹਿੰਦੇ ਮੈਨੂੰ ਤਾਂ ਕੋਈ ਨਹੀਂ ਦਿਖਿਆ ਅਜੇ ਸਵਾਲ। ਬਿਲਕੁਲ ਇਹ ਸਵਾਲ ਆਪਣੇ ਆਪ 'ਚ ਵੱਡਾ ਕਿ ਜੇਕਰ ਸੁਪਰੀਮ ਕੋਰਟ ਵੀ ਕਹਿੰਦੀ ਆ, ਪੰਜਾਬ ਦੇ ਲੀਡਰ ਵੀ ਕਹਿਣ ਲੱਗੇ ਕਿ ਡੱਲੇਵਾਲ ਜੀ ਦੀ ਸਿਹਤ ਦਾ ਮਸਲਾ ਹੈ, ਡੱਲੇਵਾਲ ਦੀ ਜਾਨ ਦਾ ਮਸਲਾ, ਕਹਿੰਦੇ ਜੇ ਜਾਨ ਦਾ ਮਸਲਾ ਹੈ ਤਾਂ ਫਿਰ ਉਹਨਾਂ ਮੰਗਾਂ ਤੇ ਉਂਗਲ ਧਰ ਲਓ ਭਾਈ, ਉਹਨਾਂ ਮੰਗਾਂ ਮੰਗਾਂ ਲਈ ਲੜਾਈ ਲੜ ਲਓ, ਪੰਜਾਬ ਸਰਕਾਰ ਪਹਿਰੇਦਾਰੀ ਕਰ ਲਵੇ, ਪੰਜਾਬ ਸਰਕਾਰ ਦਿੱਲੀ ਮੂਹਰੇ ਜਾ ਕੇ ਬਹਿ ਜਾਵੇ, ਕੋਈ ਚਿੱਠੀ ਪੱਤਰ ਲਿਖੇ। ਪਰ ਟਵੀਟ ਤੇ ਬੋਲਣ ਵਾਲੇ ਤਾਂ ਟਵੀਟ ਵੀ ਨਹੀਂ ਬੋਲ ਰਹੇ ਹੁਣ ਤਾਂ ਉਹਨਾਂ ਦਾ। ਸੋ ਇਹ ਸਭ ਦੇ ਦਰਮਿਆਨ ਬੈਠਕ ਹੋ ਗਈ ਜੀ, ਕਹਿੰਦੇ ਐਸਕੇਐਮ ਤੇ ਕਿਸਾਨ ਮਜ਼ਦੂਰ ਸੰਗਠਨ ਦੀ, ਪਰ ਉਹਦੇ ਵਿੱਚ ਐਸਕੇਐਮ ਗੈਰ ਰਾਜਨੀਤਿਕ ਨਹੀਂ ਆਇਆ। ਮਤਲਬ ਖਨੌਰੀ ਬਾਰਡਰ ਤੇ ਡੱਲੇਵਾਲ ਉਹਨਾਂ ਦੇ ਨਾਲ ਬੈਠੀ ਧਿਰ ਜਿਹੜੀਆਂ ਬਾਕੀ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਨਹੀਂ ਆਏ। ਪਰ ਪੰਨੂ ਹੋਰਾਂ ਨੇ, ਹੈਂ ਪੰਨੂ ਹੋਰਾਂ ਦੀ ਜਥੇਬੰਦੀ, ਪੰਨੂ ਪੰਧੇਰ ਹੋਰਾਂ ਦੀ, ਸਰਵਨ ਸਿੰਘ ਪੰਧੇਰ ਹੋਰਾਂ ਨੇ ਉਹਦੇ ਨਾਤੇ ਬਕਾਇਦਾ ਤੌਰ ਤੇ ਮੀਟਿੰਗ ਕਰ ਲਈ। ਸੋ ਜਿਹੜੀ ਕਮੇਟੀ ਬਣੀ ਸੀ ਸੱਤ ਮੈਂਬਰੀ, ਉਹ ਚੋਂ ਪੰਜ ਮੈਂਬਰ ਉੱਥੇ ਪਹੁੰਚੇ ਹੋਏ ਸੀ ਪਟਿਆਲੇ, ਉਹਨਾਂ ਨੇ ਗੱਲਬਾਤ ਕੀਤੀ। ਸੋ ਦੋਵੇਂ ਧਿਰਾਂ ਨੇ ਮੁੱਦਿਆਂ ਤੇ ਸਹਿਮਤੀ ਪ੍ਰਗਟਾਈ, ਮਸਲੇ ਨੂੰ ਗੰਭੀਰਤਾ ਨੂੰ ਸਮਝਿਆ ਤੇ ਇਸ ਪਾਸੇ ਵੱਲ ਵਧੇ ਕਿ ਕਿਉਂ ਨਾ ਆਪਾਂ ਇਕੱਠੇ ਹੋਈਏ। ਪਰ ਦੂਸਰੇ ਪਾਸਿਓਂ ਉਹ ਖਨੌਰੀ ਬਾਰਡਰ ਵਾਲੀ ਜਥੇਬੰਦੀਆਂ ਚੋਂ ਕਿਸੇ ਦੇ ਲਈ ਹੁੰਗਾਰਾ ਨਾ ਭਰਨਾ, ਇਹ ਵੀ ਸਵਾਲ ਹੈ।
ਤੇ ਜਦੋਂ ਕਿ ਇਹ ਸਾਰੀਆਂ ਜਥੇਬੰਦੀਆਂ ਉਹ ਨੇ ਜਿਹੜੀਆਂ ਦਿੱਲੀ ਇਕੱਠਿਆਂ ਅੰਦੋਲਨ ਲੜ ਕੇ ਜਿੱਤ ਕੇ ਆਈਆਂ ਨੇ, ਤੇ ਜੇ ਇਹਨਾਂ ਨੂੰ ਏਕੇ ਦੀ ਤਾਕਤ ਦਾ ਨਹੀਂ ਪਤਾ, ਜੇ ਇਹਨਾਂ ਨੂੰ ਏਕੇ ਦੇ ਸੂਤਰ ਦਾ ਨਹੀਂ ਪਤਾ, ਫਿਰ ਉਹਨੂੰ ਕਿਹਨੂੰ ਪਤਾ ਹੋਊਗਾ? ਕੀ ਇਹ ਹਉਮੈ, ਕੀ ਇਹ ਹੰਕਾਰ, ਕੀ ਆਪਣਾ ਆਪਣੇ ਆਪ ਨੂੰ ਮੂਹਰੇ ਪੇਸ਼ ਕਰਨਾ, ਆਪਣਾ ਹੀ ਝੰਡਾ। ਸੋ ਕੀ ਕਿਸਾਨੀ ਮਸਲੇ ਤੋਂ ਵੱਡੀ ਹੋ ਗਈ ਜਥੇਬੰਦੀਆਂ ਦੀ ਹਉਮੈ? ਕੀ ਏਕਾ ਜ਼ਰੂਰੀ ਨਹੀਂ? ਮੈਂ ਕਹਿੰਦਾ ਆਹ ਮੰਗਾਂ ਜਿਹੜੀਆਂ ਲਈ ਡੱਲੇਵਾਲ ਮਰਨ ਵਰਤੇ ਬੈਠੇ ਨੇ, ਇਹ ਮੰਗਾਂ ਤਾਂ ਹੈਗੀਆਂ ਹੀ ਨੇ ਸਾਰੀਆਂ ਸਾਂਝੀਆਂ, ਪਰ ਜਿਹੜਾ ਹੁਣ ਕੇਂਦਰ ਨੇ ਖਰੜਾ ਭੇਜਿਆ, ਜਿਹਦੇ ਤੁਸੀਂ ਮੀਟਿੰਗ ਵੀ ਕਰ ਚੁੱਕੇ ਹੋ ਅੱਧੀਆਂ ਜਥੇਬੰਦੀਆਂ ਸਰਕਾਰ ਨਾਲ, ਉਹ ਮਸਲਾ ਤਾਂ ਗੰਭੀਰ ਹੈ। ਤੇ ਉਧਰ ਹਰਿਆਣੇ ਨੇ ਨਵਾਂ ਫਾਨਾ ਕੱਢਤਾ। ਹਰਿਆਣਾ ਕਹਿੰਦਾ ਜੀ ਅਸੀਂ ਤਾਂ ਚੌਵੀ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦੇਤੀ। ਉਹ ਕਹਿੰਦੇ ਜੀ ਅਸੀਂ ਦਸ ਫਸਲਾਂ 'ਚ ਹੋਰ ਚੌਦਾਂ ਪਹਿਲਾਂ ਦਿੱਤੀ ਵੀ ਦਸ ਅਸੀਂ ਹੋਰ ਵਧਾਤੀਆਂ, ਸਾਡੀਆਂ ਤਾਂ ਚੌਵੀ ਫਸਲਾਂ ਹੋ ਗਈਆਂ। ਹਰਿਆਣਾ ਸਰਕਾਰ ਕਹਿੰਦੀ ਅਸੀਂ ਨੋਟੀਫਿਕੇਸ਼ਨ ਕਰਤਾ, ਅਸੀਂ ਬਕਾਇਦਾ ਐਮਐਸਪੀ ਤੇ ਖਰੀਦ ਦਾ ਨੋਟੀਫਿਕੇਸ਼ਨ ਕਿਹਾ ਉਹਨਾਂ ਨੇ ਕਿ ਜਿਹੜਾ ਭਾਅ ਕੇਂਦਰ ਐਲਾਨੂਗਾ ਇਹਨਾਂ ਫਸਲਾਂ ਤੇ ਐਮਐਸਪੀ ਉਹ ਅਸੀਂ ਖਰੀਦਾਂਗੇ। ਸੋ ਇਹ ਉਹਨਾਂ ਨੇ ਤਾਂ ਪੰਜਾਬ ਸਰਕਾਰ ਲਈ ਫਾਨਾ ਕੱਢਤਾ ਕਿ ਭਾਈ ਤੁਸੀਂ ਖਰੀਦੋ। ਕੀ ਇਹ ਅੰਦੋਲਨ ਦਾ ਰੁਖ ਜਿਹੜਾ ਦਿੱਲੀ ਕੰਨੀ ਨੂੰ ਖੜਾ ਹੈ, ਉਹਦਾ ਰੁਖ ਪੰਜਾਬ ਸਰਕਾਰ ਕੰਨੀ ਨੂੰ ਮੋੜਨ ਦੀ ਪਹਿਲ ਕਦਮੀ ਹੈ? ਕੀ ਇਹ ਇੱਕ ਰਾਜਨੀਤੀ ਦਾ ਹਿੱਸਾ ਜਾਂ ਇਹ ਸ਼ੁਭ ਸੰਕੇਤ ਹੈ ਕਿ ਜੇ ਉਹ ਸੂਬਾ ਕਰ ਸਕਦਾ ਸਾਡਾ ਸੂਬਾ ਕਿਉਂ ਨਹੀਂ, ਜੇ ਉਹ ਸਰਕਾਰ ਕਰ ਸਕਦੀ ਸਾਡੀ ਸਰਕਾਰ ਕਿਉਂ ਨਹੀਂ? ਵੈਸੇ ਉੱਥੇ ਭਾਜਪਾ ਦੀ ਸਰਕਾਰ ਨੂੰ ਤਾਂ ਕੇਂਦਰ ਤੋਂ ਆ ਜਾਣਾ ਕੁਛ ਨਾ ਕੁਛ, ਇੱਧਰ ਸਾਡੇ ਵਾਲਾ ਤਾਂ ਝੋਨਾ ਵੀ ਨਹੀਂ ਚੱਕ ਰਹੇ ਸੀ ਉਹ। ਸੋ ਪਰ ਪੰਜਾਬ ਸਰਕਾਰ ਕਿੱਥੇ ਹੈ? ਪੰਜਾਬ ਸਰਕਾਰ ਇਸ ਮਸਲੇ ਨਾ ਖਨੌਰੀ ਨਜ਼ਰ ਆਉਂਦੀ ਆ, ਨਾ ਸ਼ੰਭੂ ਨਜ਼ਰ ਆਉਂਦੀ ਆ, ਨਾ ਐਮਐਸਪੀ ਵਾਲੇ ਮਸਲੇ ਤੇ ਨਜ਼ਰ ਆਉਂਦੀ ਆ। ਪਾ ਲਓ ਲੁੱਡੀਆਂ ਤੁਸੀਂ। ਅਫਸੋਸਜਨਕ ਵਰਤਾਰਾ। ਔਰ ਇਹ ਉਹ ਦਿਨ ਨੇ ਜਦੋਂ ਵੱਡੇ ਸਾਹਿਬਜ਼ਾਦੇ ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਇਹਨਾਂ ਪੋਹ ਦੇ ਦਿਨਾਂ ਦੇ ਵਿੱਚ, ਕਹਿਰ ਦੀ ਠੰਡ ਦੇ ਵਿੱਚ, ਹੱਡ ਚੀਰਵੀਂ ਠੰਡ ਦੇ ਵਿੱਚ ਕਿਸਾਨ, ਮਜ਼ਦੂਰ ਤੇ ਆ ਨੌਕਰੀਆਂ ਵਾਲੇ, ਇਹਨਾਂ ਕੰਪਿਊਟਰ ਟੀਚਰ ਨੰਗੇ ਅਸਮਾਨ ਥੱਲੇ ਰਾਤਾਂ ਕੱਟ ਰਹੇ ਨੇ। ਪਤਾ ਨਹੀਂ ਸਰਕਾਰ ਨੂੰ ਨੀਂਦ ਕਿਵੇਂ ਆ ਜਾਂਦੀ ਹੈ। ਅਫਸੋਸ। ਚਲੋ ਸ਼ੁਕਰੀਆ, ਤੁਸੀਂ ਵੇਖਦੇ ਰਹੋ Global Punjab ਟੀਵੀ। ਧੰਨਵਾਦ।